أعوذ بالله من الشيطان الرجيم بسم الله الرحمن الرحيم اللهم صل على محمد وعلى ال محمد كما صليت على ابراهيم وعلى ال ابراهيم انك حميد مجيد اللهم بارك على محمد وعلى ال محمد كما باركت على ابراهيم وعلى ال ابراهيم انك حميد مجيد السلام علیکم ورحمت اللہ وبرکاتہ دوستو میاں لیاقت خدمت میں عظمت چھے سو اکوجا دوستو تمام دیکھنے والے دوست ان سارا گزارش ہے کہ یار تسی ساڑی کوشش تھوڑی بہت ہی جس طرح بھی ہے لوگ بہت فاسٹ طریقے نہ کر دے ہیں اسی کو چھوٹے ایک لیول تو چلے ہیں. ਬਹਰ ਸਾਡੀ ਇਸ ਨੂੰ ਅਪੀਸ਼िएट ਕਰਨੇ ਵਾਸਤੇ ਸਬਸਕ੍ਰਾਈਬ ਕਰ ਦਿਆ ਕਰੋ ਚਲੋ ਇਹਦੇ ਨਾਲ ਅੱਗੇ ਲੋਕਾਂ ਨੂੰ مزید ਜਿਹੜਾ ਨਾ ਸ਼ੌਕ ਨਿਕਲਦਾ ਅੱਜ دل ਚ ਖਾਹਿਸ਼ ਹੋਈ ਕਿ ਯਾਰ ਥੋੜਾ ਥੋੜਾ ਦੋਸਤਾਂ ਨੂੰ ਆਪਣੇ ਆਪ ਵਾਸਤੇ ਵੀ ਦਸੀਏ ਕਿ ਸਾਨੂੰ ਅਸੀਂ ਸਾ ਰਿਲੇਟਡ ਇਸਲਾਮ ਨਾਲ ਕਿਦਾਂ ਸਾਨੂੰ ਅਹਵਾਲਾ ਜਾਤ ਜਿਹੜੇ ਆ ਉਹਨਾਂ ਦੇ ਨਾਲ ਮਿਲ ਕੇ ਤਾਰੀਖ ਜਿਹੜੀ ਆ ਉਹ ਸਾਨੂੰ ਦੱਸਦੀ ਐ ਅਸੀਂ ਪਿੱਛੋਂ ਕੀ ਸੀ ਤੇ ਕਿਸ ਤਰੀਕੇ ਨਾਲ ਅਸੀਂ ਚੱਲਦੇ ਆ ਰਹੇ ਹਾਂ ਅਲਹਮਦੁਲਿਲਾ ਉਹਦੇ ਵਿੱਚ ਬਹੁਤ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਕਿ ਜਿਹੜੀਆਂ ਇਨਸਾਨ ਨੂੰ ਤਲੀ ਤਾਰੀਖ ਦੇ ਨਾਲ ਟੱਚ ਰੱਖਦੀਆਂ ਤਾਰੀਖ ਨਾਲ ਟੱਚ ਰੱਖਣ ਵਾਸਤੇ ਆਪਣੇ ਬੱਚਿਆਂ ਨੂੰ ਬਹੁਤ ਜ਼ਰੂਰੀ ਉਹਨਾਂ ਨੂੰ ਇਹ ਚੀਜ਼ਾਂ ਦੱਸਣੇ ਆਲੀਆਂ کہ اسی بحثیت الحمدللہ الحمدللہ اللہ پاک کا شکر ہے کہ اللہ پاک نے سانو اشرف المخلوقات بنایا انسان بنایا انسان تو بعد سانو اللہ دی ذات پاک نے مسلمان بنایا آقا کریم صلی اللہ علیہ و وسلم دے امتی بنایا ਸਾਡੇ ਤੇ ਅੱਲਾਹ ਕਰੀਮ ਦੀ ਨਹਾਇਤ ਇਨਾਇਤ ਨਹਾਇਤ ਸ਼ੁਕਰ ਨਹਾਇਤ ਇਸ਼ਾਨ ਇਸ ਤਰੀਕ ਇਸ ਤਰੀਕੇ ਨੂੰ ਦੇਖਦੇ ਹਾਂ ਪਰਖਦੇ ਹਾਂ ਕੁਝ ਕੋਸ਼ਿਸ਼ ਮੇਰੀ ਆਪਣੀ ਕੋਸ਼ਿਸ਼ ਮੈਂ ਤਾਰੀਖ ਦੇ ਨਾਲ ਕਾਫੀ ਕੋਸ਼ਿਸ਼ ਕਰਦਾ ਹੁੰਨਾ ਉਹਦੇ ਵਿੱਚ ਕੁਝ ਕਤਬ ਦਾ ਹਵਾਲਾ ਵੀ ਲੈਣਾ ਪੈਂਦਾ ਐ ਇੱਕ ਕਤਬ بہت اچھی سید الورا بہت اچھی لکھنے والے قاضی عبداللہ عبدالدائم الدائم بہت اچھا لکھا ہے انہوں نے اللہ باگ انہوں جزائے خیر دے وے اللہ باگ انہوں نے جزائے دے وے تاریخ اسلام دے ویچے سانو انہوں نے کتبہ دے ویچے بہت کچھ ملتا اس سے طرح ਕੁਝ ਹਵਾਲਾ ਜਾਤ ਨੂੰ ਜਦੋਂ ਤੁਸੀਂ ਅਸੀਂ ਅੱਗੇ ਲੈ ਕੇ ਚਲੀਏ ਫਿਰ ਸਾਡੇ ਤਾਰੀਖ ਹਵਾਲਾ ਜਾਤ ਦੇ ਲਿਹਾਜ਼ ਨਾਲ ਸਾਡੇ ਸਾਬਕਾ ਜਿਹੜਾ ਇੱਕ ਸਿੱਕਾ ਰਾਇਜੁਲ ਵਕਤ ਹੋਇਆ ਇਸ ਸਿੱਕੇ ਨੇ ਵੀ ਸਾਨੂੰ ਸਾਡੀ ਤਾਰੀਖ ਨੂੰ ਜ਼ਿੰਦਾ ਰੱਖਿਆ ਮੈਂ ਕਾਫੀ ਤੱਕ ਦੋ ਦਿਨਾਂ ਨਾਲ ਕੁਝ سکے تلاش ਕਰਨ ਦੀ کوشش ਕੀਤੀ ਕੁਝ ਮੈਨੂੰ ਇਸਲਾਮੀ ਤਾਰੀਖ ਦੇ ਕੁਝ ਸਿੱਕੇ ਮਿਲੇ ਉਹ ਮੈਂ ਸ਼ੇਅਰ ਕੀਤੇ ਕਿ ਉਹ ਸਾਡ ਜਿਹੜਾ ਨਾ ਉਹ ਕਾਫੀ ਪੁਰਾਣੇ ਐ ਇੱਕ ਸਿੱਕਾ ਐ ਤਾਰੀਖ ਦੇ لحاظ ਨਾਲ ਵੱਲਾ ਬਾ ਖੁਦਾ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ ਕਿ ਇਹ ਪੁਰਾਣੇ ਸਿੱਕੇ ਹੈ ਜਿਹੜੇ ਕਿ ਚਾਂਦੀ ਦੇ ਹੈ ਇੱਕ ਇਹ ਦੂਸਰਾ ਸਿੱਕਾ ਇਹ ਵੀ ਚਾਂਦੀ ਦਾ ਹੈ ਇਹ ਤਕਰੀਬਨ 988 ਹਿਜਰੀ ਦਾ ਇਹਦੇ ਵਿੱਚ ਇੱਕ ਤਾਰੀਖ ਮਿਲਦੀ ਆ ਬਹਰਨ ਉਹਦੇ ਨਾਲ ਨਾਲ ਫਿਰ ਜਿਹੜੇ ਦੂਸਰੇ ਵੀ ਹੋਰ ਸਿੱਕਾ ਜਾਤ ਜਿਹੜੇ ਆ ਉਹ ਮਿਲ ਜਾਂਦੇ ਆ ਬਹਰ ਆਪਣੇ ਬੱਚਿਆਂ ਨੂੰ ਆਪ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਸਾਨੂੰ ਤਾਰੀਖ ਦੇ لحاظ ਨਾਲ ਕਤਬ ਦੇ لحاظ ਨਾਲ ਕਿਤਾਬਾਂ ਦੇ ਵਿੱਚੋਂ ਤਲਾਸ਼ ਕਰਕੇ ਇਸਲਾਮ ਦੀ ਰੋਧ ਨਾਲ ਆਪਣੇ ਬੱਚਿਆਂ ਨੂੰ ਇਸਲਾਮ ਨਾਲ ਟੱਚ ਰੱਖਣ ਵਾਸਤੇ ਅਗਰ ਸਾਨੂੰ ਕਤਬ ਦਾ ਮਤਾਲਾ ਕਰਨਾ ਪੈਂਦਾ ਤੇ ਕਤਬ ਜਿਹੜੀਆਂ ਇਹ ਵੀ ਸਾਨੂੰ ਕਾਫੀ ਨਾਲਜ ਜਿਹੜੀਆਂ ਫਰਾਮ ਕਰਦੀਆਂ کتاب بہترین دوست تھا انسان دا بہترین دوست کیونکہ اے لکھنے والے نے جنہا لکھیا ہے انہا نے بہت ہی اچھے طریقے نال تاریخ با تاریخ حوالہ جات دے نال دے کے پورا سید الوراد نام تو جنہوں انہوں نے کتاب چھاپی ਇਹਦੇ ਵਿੱਚ ਬਹੁਤ ਸਾਰਾ ਸਾਨੂੰ ਨਾਲੇਜ ਮਿਲਿਆ ਬਹੁਤ ਸਾਰੇ ਸਾਡੀ ਤਾਰੀਖ ਦੇ ਪਰਦੇ ਜਿਹੜੇ ਹਨ ਉਹ ਸਾਡੇ ਤੇ ਉਠਾਏ ਗਏ ਤੇ ਅੱਜ ਦੀ ਇਨਸ਼ਾਅੱਲਾ ਇਹ ਦੋ ਸਿੱਕਿਆਂ ਤੇ ਦੱਸਿਆ ਇੱਕ ਦੇ ਉੱਤੇ 988 ਦੂਸਰੀ ਮਮਕਨ ਹੈ ਕਿ ਉਹ 1000 ਹਿਜਰੀ ਹੈ 1000 ਹਿਜਰੀ ਹੈ ਜਾਂ ਕਿੰਨਾ ਕਮੂ ਬੇਸ਼ੌਦਾ ਨਹੀਂ وضاحت ہوں وہ کسی ویلے کسی اگزامینار کو لو اس سکے اے سکے متعلق بھی یہ ڈیٹ دی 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 انشاءاللہ شاء جی, جی وہ کنفرم میں کروا گا یہ کافی واضح ہے انشاءاللہ اے اللہ یہ اسلامی تاریخ دیا چیزاں کہ اسی مسلمان کتھوں چلے ہیں الحمدللہ اللہ دی ذات پاک دا نایت شکر نہایت حسانہ بس شرط زندگی کل کوشش کریں گے کہ ساڑھے جڑے نا جس ٹائم پاکستان وجود جایا یا پاکستان تو پہلے پاک و ہند جس ٹائم چلدا سی یا انڈیا اس ٹائم جڑے سکے سی اس تو پھر اگے تاریخ دی کوشش کریں گے کہ وہ سکے سکے تو پھر اگے روپے چلے پہلے سکے ہی سن ਉਹ ਚਿੱਕੇ ਵੀ ਕੱਲ ਨੂੰ ਇਨਸ਼ਾਅੱਲਾ ਤੁਹਾਡਾ ਨਾਲ ਸ਼ੇਅਰ ਕਰਾਂਗੇ ਫਿਰ ਕੁਝ ਹੋਰ ਚੀਜ਼ਾਂ ਵੀ ਜਿਹੜੀਆਂ ਮੇਰੀ ਇੱਕ ਦਿੱਲੀ ਕਹਿ ਲੋ ਕਿ ਹੌਬੀ ਹੈ ਕਿ ਮੈਂ ਤਾਰੀਖ ਨੂੰ ਇੰਟਿਕ ਚੀਜ਼ਾਂ ਚੁੱਕਣ ਦੀ ਕੋਸ਼ਿਸ਼ ਕਰਦਾ ਉਹ ਜਿੱਥੋਂ ਵੀ ਮਿਲ ਜਾਂ ਫਿਰ ਤੁਹਾਡਾ ਨਾਲ ਕੁਝ ਹੋਰ ਵੀ ਸ਼ੇਅਰ ਕਰਾਂਗੇ ਇਨਸ਼ਾਅੱਲਾ ਇਸ ਵਾਸਤੇ ਦੋਸਤ ਜਿਹੜੇ ਹਨ ਇਹ ਸਾਡੇ ਚੈਨਲ ਨੂੰ ਯਾਰ ਸਭ سبسکرائب کریا کرو فالو کریا کرو مزید اسی کوشش کریں گے خور مزید اچھا کرن دی اللہ پاک سب واسطے افیت فرماوے اللہ پاک عالم اسلام دی خیر کرے اللہ پاک تمام کائنات اپنی مہربانیاں فرماوے السلام علیکم ورحمۃ اللہ وبرکاتہ